ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੋਸਟ ਡਿਮਾਂਡਡ ਵੀਡੀਓ ਲੈ ਕੇ ਆਏ ਤੁਹਾਡੇ ਲਈ, ਹਨਾ। ਸਭ ਨੇ ਕਮੈਂਟ ਕੀਤੇ ਸੀ, ਮਤਲਬ ਪਲਾਜ਼ੋ ਕਟਿੰਗ ਦੀ ਵੀਡੀਓ ਲੈ ਕੇ ਆਓ। ਮੈਸੇਜ ਕਰ ਰਹੇ ਸੀ, Whatsapp ਤੇ ਵੀ ਮੈਸੇਜ ਆ ਰਹੇ ਸੀ ਮੈਨੂੰ ਤੇ ਕਮੈਂਟ ਬਾਕਸ 'ਚ ਵੀ ਤੁਸੀਂ ਕਹਿ ਰਹੇ ਸੀ ਕਟਿੰਗ ਲੈ ਕੇ ਆਓ ਪਲਾਜ਼ੋ ਦੀ, ਤੇ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਬਾਕੀ ਵੀਡੀਓ ਵੀ ਆਪਾਂ ਰੈਡੀ ਕਰ ਰੱਖੀਆਂ ਨੇ, ਜਿਵੇਂ ਪੇਂਟਿੰਗ ਦਾ ਮਟੀਰੀਅਲ ਸਾਰੀਆਂ, ਉਹ ਵੀ ਅਪਲੋਡ ਕਰਾਂਗੇ ਜੀ, ਹਨਾ, ਵਨ ਬਾਏ ਵਨ। ਤੇ ਮੈਨੂੰ ਪਹਿਲਾਂ ਇਹ ਸੀ ਵੀ ਮੈਂ ਪਲਾਜ਼ੋ ਕਟਿੰਗ ਦੀ ਵੀਡੀਓ ਲੈ ਕੇ ਆਵਾਂ, ਤੇ ਹੁਣ ਅੱਜ ਦੀ ਡੇਟ 'ਚ ਪਲਾਜ਼ੋ ਦੀ ਕਟਿੰਗ ਦੀ ਵੀਡੀਓ ਜਿਹੜੀ ਉਹ ਅਪਲੋਡ ਹੋ ਜੂਗੀ ਤੇ ਤੁਹਾਨੂੰ ਇਹਦੀ ਆਪਾਂ ਕਟਿੰਗ ਦੱਸਦੇ ਹਾਂ। ਨਾਰਮਲ ਸਾਈਜ਼ ਦਾ ਪਲਾਜ਼ੋ ਹੈ, ਬਾਕੀ ਆਪਾਂ ਕਟਿੰਗ ਵੇਲੇ ਦੱਸਾਂਗੇ ਤੁਹਾਨੂੰ ਵੀ ਕਿਵੇਂ ਕਿਹੜੇ ਸਾਈਜ਼ ਲਈ ਹਨਾ ਕਿੰਨੀ ਕਟਿੰਗ ਹੋਊਗੀ, ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ, ਆਈਡੀਆ ਹੋ ਜਾਊਗਾ ਤੁਹਾਨੂੰ। ਤੇ ਜੇ ਤੁਸੀਂ ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਨਵੇਂ ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਡੇ ਤੱਕ ਪਹਿਲਾਂ ਆ ਸਕੇ। ਕਿਉਂਕਿ ਜੀ ਐਵੇਂ ਹੁੰਦਾ, ਜਿਹੜੇ ਆਪਾਂ ਪ੍ਰਿੰਟ ਸੂਟ ਸ਼ੇਅਰ ਕਰਦੇ ਆ ਜਾਂ ਕੋਈ ਵੀ ਆਪਾਂ ਉਹ ਸ਼ੇਅਰ ਕਰਦੇ ਇਨਫੋਰਮੇਸ਼ਨ ਸੂਟਾਂ ਰਿਲੇਟਡ ਹੁੰਦੀ ਆ, ਤੇ ਉਹ ਜਦੋਂ ਤੱਕ ਤੁਹਾਡੇ ਤੱਕ ਪਹੁੰਚਦੀ ਆ ਉਦੋਂ ਤੱਕ ਹਨਾ ਪ੍ਰਿੰਟ ਵਗੈਰਾ ਹੁੰਦੇ ਨੇ ਜਾਂ ਕੁਝ ਵੀ ਹਨਾ, ਉਹ ਲੰਘ ਚੁੱਕਿਆ ਹੁੰਦਾ ਟਾਈਮ, ਤੇ ਦੁਬਾਰੇ ਰਿਪੀਟ ਚ ਲਿਆਉਣਾ ਉਹਨਾਂ ਨੂੰ ਮੁਸ਼ਕਿਲ ਹੋ ਜਾਂਦਾ। ਤੇ ਕੋਸ਼ਿਸ਼ ਕਰੋ ਵੀ ਹਨਾ ਤੁਸੀਂ ਜਲਦੀ ਸਿਲੈਕਟ ਕਰਿਆ ਕਰੋ ਪ੍ਰਿੰਟ ਸੂਟਾਂ ਨੂੰ। ਉਹੀ ਜਲਦੀ ਸਿਲੈਕਟ ਤਾਂ ਕਰੋਗੇ ਜੇ ਤੁਹਾਡੇ ਤੱਕ ਵੀਡੀਓ ਹੈ ਜਿਹੜੀ ਟਾਈਮ ਤੱਕ ਪਹੁੰਚੂਗੀ, ਜੇ ਬੈਲ ਆਈਕਨ ਦਬਾਇਆ ਹੋਊਗਾ ਤਾਂ। ਇਸ ਲਈ please hit the bell icon. ਤੇ ਆਪਾਂ ਇਹ ਵੀਡੀਓ ਕਟਿੰਗ ਹੈ ਜਿਹੜੀ ਸਟਾਰਟ ਕਰਦੇ ਹਾਂ। ਇਹ ਪਲਾਜ਼ੋ ਹੈ ਜੀ, ਉਨਤਾਲੀ ਇੰਚ ਲੰਬਾਈ ਹੈ, ਉਨਤਾਲੀ ਲੰਬਾਈ ਰਹੂਗੀ ਇਹਦੀ। ਸਾਈਜ਼ ਇਹਨਾਂ ਦਾ ਨਾਰਮਲ ਹੈ, ਉੱਨੀ ਇੰਚ ਹਿੱਪ ਦਾ ਜਿਹੜਾ ਇਹ ਪਲਾਜ਼ੋ ਬਣੂਗਾ, ਹਿੱਪ ਉਹਨਾਂ ਦੀ ਉੱਨੀ ਇੰਚ ਆ। ਬਾਕੀ ਤੁਸੀਂ ਆਈਡੀਆ ਲਾ ਲਿਓ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਊਂਗੀ। ਤੇ ਕਰਨਾ ਕੀ ਹੈ, ਜਿਵੇਂ ਆਪਣਾ ਇਹ ਵਾਲਾ ਸਟੱਫ ਆ, ਮੇਰੇ ਸਾਈਡ ਕੰਨੀ ਲਈ ਹੋਈ ਆ, ਇਹਨੂੰ ਮੈਂ ਦੂਰਾ ਕਰ ਲਿਆ ਇਸ ਤਰ੍ਹਾਂ ਇਸ ਤਰ੍ਹਾਂ। ਢਾਈ ਢਾਈ ਮੀਟਰ ਦਾ ਹੋਇਆ ਜੀ ਇਹ ਫੈਬਰਿਕ, ਇਹਨੂੰ ਮੈਂ ਇਸ ਤਰ੍ਹਾਂ ਦੂਰਾ ਕਰ ਲਿਆ, ਠੀਕ ਹੈ ਜੀ। ਤੇ ਆਹ ਉੱਪਰ ਵਾਲੀ ਸਾਈਡ ਮੇਰੇ ਕੋਲੇ ਕੰਨੀਆਂ ਨੇ, ਤੇ ਇਹਨੂੰ ਮੈਂ ਆਹ ਦੂਸਰੀਆਂ ਕੰਨੀਆਂ ਨਾਲ ਮਿਲਾ ਲੂੰ ਇਸ ਤਰ੍ਹਾਂ। ਹੁਣ ਇਹ ਚਾਰੇ ਕੰਨੀਆਂ ਹੋ ਗਈਆਂ ਜੀ ਮੇਰੇ ਕੋਲੇ, ਉੱਪਰਲੀ ਸਾਈਡ ਚਾਰੇ ਕੰਨੀਆਂ ਨੇ। ਹੁਣ ਇਹਨਾਂ ਨੂੰ ਵਧੀਆ ਨਾਲ ਨਾਲ ਜੋੜ ਕੇ ਆਪਾਂ ਤਹਿ ਲਾ ਲਾਂਗੇ, ਫਿਰ ਤੁਹਾਨੂੰ ਦੱਸਦੇ ਆਂ ਇਹਦੀ ਕਟਿੰਗ, ਬਿਲਕੁਲ ਈਜ਼ੀ ਤਰੀਕੇ ਨਾਲ ਕਟਿੰਗ ਦੱਸਾਂਗੇ ਤੁਹਾਨੂੰ। ਇਹ ਆ ਗਈ ਜੀ ਆਪਣੀ ਕੰਨੀ ਵਾਲੀ ਸਾਈਡ, ਜਿਹੜੇ ਚਾਰੇ ਪੀਸ ਸੀ ਕੰਨੀਆਂ ਦੇ, ਇਸ ਤਰ੍ਹਾਂ ਆਪਾਂ ਪ੍ਰੋਪਰ ਐਵੇਂ ਜੋੜ ਕੇ ਰੱਖ ਲਾਂਗੇ, ਪੂਰੇ ਵਧੀਆ ਤਰੀਕੇ ਨਾਲ ਰੱਖਣੇ ਨੇ ਜੀ, ਐਵੇਂ ਸੈੱਟ ਕਰਕੇ ਮੈਂ ਚਾਰੇ ਪੀਸ ਰੱਖ ਲਈ। ਹੁਣ ਇਹ ਪਲਾਜ਼ੋ ਹੈ ਜਿਹੜਾ ਇਲਾਸਟਿਕ ਵਾਲਾ ਹੋਊਗਾ, ਸਾਰੇ 'ਚ ਇਲਾਸਟਿਕ ਪਾਉਣੀ ਆ। ਜੇ ਅੱਗੋਂ ਬੈਲਟ ਹੈ ਉਹ ਥੋੜੀ ਜਿਹੀ ਚੇਂਜਸ ਹੁੰਦੇ ਨੇ, ਜ਼ਿਆਦਾ ਔਖਾ ਨਹੀਂ ਹੁੰਦਾ। ਜਿਹੜਾ ਅੱਗੇ ਬੈਲਟ ਲੱਗਦੀ ਹੈ, ਪਿੱਛੇ ਇਲਾਸਟਿਕ। ਹੁਣ ਉਹ ਬਸ ਅੱਗੋਂ ਕੱਪੜਾ ਘੱਟ ਲਿਆ ਜਾਂਦਾ, ਉਹ 'ਚ ਜਿਹੜੀ ਹੈ ਪੇਸਟ ਪੇਪਰ ਪਾ ਕੇ ਪੱਟੀ ਐਡ ਹੋ ਜਾਂਦੀ ਹੈ, ਬੈਲਟ ਬੋਲਦੇ ਜਿਹਨੂੰ, ਬੈਲਟ ਲੱਗ ਜਾਂਦੀ ਹੈ। ਇਹ ਹੋਊਗਾ ਜੀ ਸਾਰਾ ਇਲਾਸਟਿਕ ਵਾਲਾ। ਤੁਹਾਨੂੰ ਦੱਸਦੇ ਹਾਂ, ਇਲਾਸਟਿਕ ਲਈ ਆਪਾਂ ਲੈ ਰਹੇ ਹਾਂ ਇੱਥੇ ਤਿੰਨ ਇੰਚ, ਠੀਕ ਹੈ ਜੀ, ਤਿੰਨ ਇੰਚ ਲੈ ਰਹੇ ਹਾਂ। ਤੇ ਆਪਣਾ ਆਸਨ ਕਿੰਨਾ ਹੋਊਗਾ? ਆਸਨ ਦੇਖੋ, ਜ਼ਿਆਦਾ ਟਾਈਟ ਤਾਂ ਅੱਜ ਕੱਲ੍ਹ ਕੋਈ ਨਹੀਂ ਪਹਿਨਦਾ, ਲੂਜ਼ ਪਾਉਣਾ ਹੀ ਪਸੰਦ ਕਰਦੇ ਨੇ। ਤੇ ਜਿਹੜਾ ਹਨਾ ਪਲਾਜ਼ੋ ਹੈ, ਉਹ ਵੀ ਆਪਾਂ ਕੋਈ ਫਿਟਿੰਗ ਵਾਲਾ ਨਹੀਂ ਬਣਾਉਣਾ, ਥੋੜਾ ਲੂਜ਼ ਹੀ ਰੱਖਿਆ ਜਾਂਦਾ। ਹਰ ਕੋਈ ਜਿਹੜੇ ਕਸਟਮਰ ਨੇ ਵੀ ਸਾਨੂੰ ਕਿਹਾ ਪਲਾਜ਼ੋ ਟਾਈਟ ਨਾ ਹੋਵੇ, ਲੂਜ਼ ਚੱਲ ਜੂਗਾ। ਤੇ ਜ਼ਿਆਦਾ ਲੂਜ਼ ਵੀ ਨਹੀਂ ਰੱਖਦੇ ਆਪਾਂ, ਨਾਰਮਲ ਜਿਹਾ ਰੱਖਦੇ ਹਾਂ। ਹੁਣ ਆਪਾਂ ਇੱਥੋਂ ਇਹ ਤਾਂ ਹੋ ਗਿਆ, ਦੇਖੋ ਸਾਰਾ ਮਾਰਜਨ ਹੋ ਗਿਆ ਤਾਂ ਜੀ ਆ ਜਾਊਗਾ ਇਲਾਸਟਿਕ ਦੇ ਵਿੱਚ। ਇਸ ਤਰ੍ਹਾਂ ਜ਼ਿਆਦਾ ਹੀ ਲੈ ਲੈਣੀ ਹੁੰਦੀ ਆ ਮੈਂ, ਕਾਟ ਵਗੈਰਾ ਵੀ ਪਊਗੀ ਅੱਗੇ। ਤੇ ਇੱਕ ਵਾਰ ਆਪਾਂ ਤਿੰਨ ਇੰਚ ਲੈ ਲਿਆ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਲਾਸਟਿਕ ਵੀ ਪਾਉਂਗੇ, ਇੱਥੇ ਇਲਾਸਟਿਕ ਟਿਕੂ, ਇਹ ਵਿੱਚ ਆ ਜਾਊਗਾ ਜੀ ਸਟੱਫ, ਤੇ ਇੰਨੇ 'ਚ ਇਲਾਸਟਿਕ ਪਊਗੀ, ਇਸ ਤਰ੍ਹਾਂ ਹੋ ਜਾਊਗਾ। ਠੀਕ ਹੈ ਜੀ। ਤੇ ਆਪਾਂ ਅੱਗੇ ਲੈ ਲਿਆ ਤੇਰਾਂ ਇੰਚ। ਤੇ ਜੇ ਜ਼ਿਆਦਾ ਹੈਵੀ ਹੁੰਦੇ ਨੇ ਉਹਨਾਂ ਦਾ ਲਾਉਂਗੇ ਤੁਸੀਂ ਚੌਦਾਂ ਇੰਚ, ਇਹ ਨਾਰਮਲ ਸਾਈਜ਼ ਦੇ ਨੇ, ਆਪਾਂ ਤੇਰਾਂ ਇੰਚ ਲਿਆ। ਠੀਕ ਹੈ ਜੀ। ਤੇ ਇਧਰੋਂ ਹੈਗੀ ਚੜਾਈ ਹੈਗੀ ਹੈ ਪਲਾਜ਼ੋ ਦੀ, ਆਪਾਂ ਇਹਦੀ ਰੱਖਦੇ ਹਾਂ ਤੇਰਾਂ ਵੀ ਚੱਲ ਜੂ, ਸਾਢੇ ਤੇਰਾਂ ਵੀ, ਮਤਲਬ ਉੱਨੀ ਵੀਹ ਹਿੱਪ ਵਾਲਿਆਂ ਦੀ ਤੇਰਾਂ ਚੱਲ ਜਾਂਦੀ ਹੁੰਦੀ ਹੈ, ਜ਼ਿਆਦਾ ਹੈਵੀ ਨੇ ਉਹਨਾਂ ਦੀ ਚੌਦਾਂ, ਤੇ ਜੇ ਜ਼ਿਆਦਾ ਪਤਲੇ ਨੇ ਬਾਰਾਂ, ਸਾਢੇ ਬਾਰਾਂ ਬਹੁਤ ਹੈ ਜੀ। ਸਾਢੇ ਬਾਰਾਂ ਤੋਂ ਘੱਟ ਕਰਿਆ ਨਾ ਕਰੋ, ਕਿਉਂਕਿ ਟਾਈਟ ਪਲਾਜ਼ੋ ਨਹੀਂ ਵਧੀਆ ਲੱਗਦਾ। ਤੇ ਕਾਟਨ ਸਟੱਫ ਹੈ ਤਾਂ ਕਾਟਨ ਦਾ ਥੋੜਾ ਲੂਜ਼ ਹੀ ਰੱਖੋਗੇ, ਵਧੀਆ ਲੱਗੂਗਾ। ਇਹਨਾਂ ਦੀ ਆਪਾਂ ਸਾਢੇ ਤੇਰਾਂ ਹੀ ਕਰਾਂਗੇ, ਸਾਢੇ ਤੇਰਾਂ ਤੇ ਨਿਸ਼ਾਨੀ ਲੱਗ ਜੂਗੀ ਇਸ ਤਰ੍ਹਾਂ। ਤੇ ਇੱਥੋਂ ਵੀ ਸਾਢੇ ਤੇਰਾਂ ਤੇ। ਠੀਕ ਹੈ ਜੀ। ਇੱਥੋਂ ਆਪਾਂ ਰੱਖਿਆ ਸੀ ਇਲਾਸਟਿਕ ਦਾ, ਤੇ ਇੱਥੋਂ ਲਿਆ ਸੀ ਆਪਾਂ ਤੇਰਾਂ ਇੰਚ ਆਸਨ ਦਾ। ਤੇ ਇਹਨੂੰ ਆਪਾਂ ਬਾਕਸ ਜਿਹਾ ਬਣਾ ਲਾਂਗੇ ਇਹਦਾ। ਤੇ ਹੁਣ ਕੀ ਕਰਨਾ, ਇੱਥੋਂ ਅੰਦਰ ਨੂੰ ਡੇਢ ਇੰਚ ਆਪਾਂ ਗਲਾਈ ਦੇਣੀ ਆ। ਡੇਢ ਇੰਚ ਤੇ ਆਪਾਂ ਸਾਰੀ ਇਸ ਤਰ੍ਹਾਂ ਲਾਈਨ ਲਗਾ ਲਾਂਗੇ। ਥੋੜਾ ਮੈਂ ਇੱਧਰ ਇੱਥੇ ਡੇਢ ਇੰਚ ਲਿਆ, ਇੱਧਰ ਵੀ ਡੇਢ ਲਿਆ, ਇਹ ਚ ਪਾਉਣੀ ਆਪਾਂ ਗਲਾਈ ਇਸ ਤਰ੍ਹਾਂ। ਠੀਕ ਹੈ ਜੀ। ਇਹ ਹੋ ਗਈ ਆਸਨ ਦੀ ਕੱਟ ਪਹਿਲੇ ਪੀਸ ਦੀ। ਪਿਛਲੇ ਦੀ ਵੀ ਆਪਾਂ ਇਸੇ ਚ ਹੀ ਪਾ ਲਾਂਗੇ, ਪਰ ਜਿਹੜੇ ਕਟਿੰਗ ਆ ਚ ਪਹਿਲਾਂ ਆਪਾਂ ਚਾਰ ਦੀ ਕਰਾਂਗੇ, ਫਿਰ ਆਪਾਂ ਦੋ ਦੀ ਕਰਾਂਗੇ। ਢਾਈ ਇੰਚ ਜਿਵੇਂ ਇਹ ਤਾਂ ਡੇਢ ਅੰਦਰ ਨੂੰ ਆ ਕੇ ਐਵੇਂ ਕੱਟ ਗਿਆ। ਆਪਾਂ ਇਸ ਤੋਂ ਇਹਦੀ ਚੜਾਈ ਹੈਗੀ ਪਹਿਲੇ ਦੀ ਇੰਨੀ, ਸਾਰਾ ਦਿਖਾਇਓ, ਇਹ ਪਹਿਲੇ ਦੀ ਚੜਾਈ ਹੈ ਜੀ ਇੰਨੀ, ਠੀਕ ਹੈ। ਪਿਛਲੇ ਦੀ ਆਪਾਂ ਢਾਈ ਇੰਚ ਲੈ ਰਹੇ ਹਾਂ ਇਸ ਤਰ੍ਹਾਂ, ਇੱਥੋਂ ਢਾਈ ਇੰਚ ਇਹਦੀ ਵੀ ਜਿਹੜੀ ਗੋਲਾਈ ਬਣੂਗੀ ਇਸ ਤਰ੍ਹਾਂ।
ਠੀਕ ਹੈ ਜੀ, ਇਸ ਤਰ੍ਹਾਂ ਇਹ ਪਿਛਲੇ ਦੀ ਚੌੜਾਈ ਹੋ ਗਈ ਇਹ। ਤੇ ਇਹਨਾਂ ਦੀ ਮੂਹਰੀ ਕਿਵੇਂ ਲੈਣੀ ਆ, ਤੁਹਾਨੂੰ ਉਹ ਦੱਸਦੇ ਹਾਂ। ਦੇਖੋ, ਆਪਣਾ ਤਿੰਨ ਇੰਚ ਸੀਗਾ ਉੱਪਰ ਮਾਰਜਨ, ਕਾਟ ਵਗੈਰਾ ਤੁਹਾਨੂੰ ਬਾਅਦ ਚ ਦੱਸਦੇ, ਤਿੰਨ ਇੰਚ ਮਾਰਜਨ ਸੀ। ਹੁਣ ਇਹ ਵਾਲੇ ਪੁਆਇੰਟ ਤੋਂ ਲੈ ਕੇ ਆਪਾਂ ਕੀ ਕਰਨਾ, ਲੈਂਥ ਲੈਣੀ ਆ, ਛੱਤੀ ਹੈ, ਸੈਂਤੀ ਹੈ, ਅਠੱਤੀ, ਉਨੱਤੀ, ਕਿੰਨੀ ਵੀ ਹੈ ਤੁਹਾਡੀ, ਉਹ ਲੈਂਥ ਤੁਸੀਂ ਲੈ ਲਓਗੇ। ਇਹਨਾਂ ਦੀ ਹੈ ਜੀ ਉਨੱਤੀ ਇੰਚ ਤੇ ਦੋ ਇੰਚ ਮਾਰਜਨ ਲਓਗੇ। ਡੇਢ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ, ਮੈਂ ਦੋ ਲੈਣੀ ਹੁੰਨੀ ਆ ਜੀ, ਦੋ ਮਾਰਜਨ ਹੋਊਗਾ। ਠੀਕ ਹੈ ਜੀ। ਤੇ ਹੁਣ ਕੀ ਕਰਨਾ ਹੈ, ਜਿਹੜਾ ਆਪਣਾ ਉੱਪਰ ਚੌੜਾਈ ਹੈਗੀ ਸੀ ਆਪਣੀ ਸਾਢੇ ਤੇਰਾਂ ਇੰਚ, ਸਾਢੇ ਤੇਰਾਂ ਇੰਚ ਤੇ ਆਪਾਂ ਨਿਸ਼ਾਨੀ ਲਾ ਲਾਂਗੇ ਇਸ ਤਰ੍ਹਾਂ, ਇੱਥੋਂ ਕਟਿੰਗ ਹੋਊਗੀ, ਸਾਢੇ ਤੇਰਾਂ ਤੇ ਨਿਸ਼ਾਨੀ ਲਾ ਲਾਂਗੇ। ਠੀਕ ਹੈ ਜੀ। ਤੇ ਇਹਦਾ ਹਾਫ ਕਿੰਨਾ ਹੁੰਦਾ, ਸਾਢੇ ਤੇਰਾਂ ਦਾ ਹਾਫ ਕਿੰਨਾ ਹੋਊਗਾ, ਪੌਣੇ ਸੱਤ। ਪੌਣੇ ਸੱਤ ਤੇ ਲਾ ਲਈ ਨਿਸ਼ਾਨੀ। ਆਪਾਂ ਕਰਨੀ ਹੈ ਜੀ ਇਹਦੀ ਮੂਹਰੀ ਕਰਨੀ ਆ ਆਪਾਂ ਸਾਢੇ ਅੱਠ ਮੂਹਰੀ ਕਰਨੀ ਆ, ਤਾਂ ਆਪਾਂ ਸਵਾ ਚਾਰ ਰੱਖਾਂਗੇ ਸੈਂਟਰ ਤੇ ਇੱਧਰ ਨਿਸ਼ਾਨੀ ਲੱਗ ਜੂ ਤੇ ਇੱਧਰ ਸਾਢੇ ਅੱਠ ਤੇ ਲੱਗ ਜੂ। ਠੀਕ ਹੈ ਜੀ। ਇਹ ਸੈਂਟਰ ਨਿਕਲਿਆ ਹੈ ਪਲਾਜ਼ੋ ਦਾ ਆਪਣਾ। ਹੁਣ ਆਪਾਂ ਇਹ ਜਿਹੜੀ ਇਹ ਨਿਸ਼ਾਨੀ ਹੈ, ਇਹਨੂੰ ਮੀਟ ਕਰਨਾ ਹੈ ਇਸ ਤਰ੍ਹਾਂ, ਇਸ ਨਾਲ ਮੀਟ ਕਰਾਂਗੇ। ਤੁਸੀਂ ਜਿਹੜੇ ਸਕੇਲ ਹੁੰਦੇ ਨੇ ਉਹ ਵੀ ਲੈ ਸਕਦੇ ਹੋ, ਮੈਂ ਇਸ ਤਰ੍ਹਾਂ ਹੀ ਲਾ ਲੈਂਦੀ ਹੁੰਦੀ ਆ, ਕਿਉਂਕਿ ਦੇਖੋ ਜੇ ਹਨਾ ਤੁਸੀਂ ਕੰਮ ਕਰਦੇ ਰਹੋਗੇ ਤਾਂ ਪ੍ਰੈਕਟਿਸ ਨਾਲ ਕੀ ਹੁੰਦਾ, ਆਪਾਂ ਨੂੰ ਅੱਖਾਂ ਨਾਲ ਨਾਪਣਾ ਆ ਜਾਂਦਾ। ਜਿਵੇਂ ਮੈਂ ਫਲਾਰ ਵਗੈਰਾ ਵੀ ਪਾਉਣੀ ਆ ਤਾਂ ਮੈਂ ਇਸ ਤਰ੍ਹਾਂ ਹੀ ਪਾ ਲੈਂਦੀ ਆ, ਕੋਈ ਟਰੇਸ ਨਹੀਂ ਉਤਾਰਦੀ, ਕੁਛ ਨਹੀਂ ਕਰਦੀ, ਕਿਉਂਕਿ ਅੱਖਾਂ ਨਾਲ ਨਾਪਣਾ ਆ ਜਾਂਦਾ ਹੁੰਦਾ। ਬਾਕੀ ਮੈਂ ਆਪਣਾ ਕਟਿੰਗ ਵੇਲੇ ਕਰ ਲੂੰ, ਤੁਸੀਂ ਸਕੇਲ ਵੀ ਲੈ ਸਕਦੇ ਹੋ। ਤੇ ਮੂਹਰੀ ਤੋਂ ਕੀ ਕਰਨਾ, ਇਧਰਲੀ ਸਾਈਡ ਤੋਂ ਉਧਰ ਆਪਾਂ ਢਾਈ ਇੰਚ ਵਧਾ ਕੇ ਲਿਆ ਸੀ ਪਿਛਲੇ ਪੱਲੇ ਦਾ, ਪਿਛਲੇ ਜਿਹੜੇ ਪੀਸ ਸੀਗੇ, ਇੱਥੋਂ ਆਪਾਂ ਵਧਾਉਣਾ ਸਿਰਫ ਡੇਢ ਇੰਚ। ਠੀਕ ਆ, ਆਹ ਸਾਢੇ ਅੱਠ ਮੂਹਰੀ ਤੋਂ ਡੇਢ ਇੰਚ ਹੀ ਵਧਾਉਣਾ। ਡੇਢ ਇੰਚ ਤੋਂ ਆਪਾਂ ਇਸ ਤਰ੍ਹਾਂ ਇਹ ਵਾਲੇ ਪੁਆਇੰਟ ਨਾਲ ਮੀਟ ਕਰਾਂਗੇ। ਠੀਕ ਹੈ ਜੀ। ਹੁਣ ਤੁਹਾਨੂੰ ਉੱਪਰਲੀ ਕਾਟ ਦੱਸਦੇ ਆ ਕਿਵੇਂ ਹੋਊਗੀ ਉੱਪਰਲੀ ਕਾਟ। ਅਗਲੇ ਪੀਸ 'ਚ ਆਪਾਂ ਕੀ ਕਰਨਾ, ਪੌਣੇ ਇੰਚ ਦੀ ਕਾਟ ਪਾਉਣੀ ਆ, ਪੌਣੇ ਤੋਂ ਥੋੜਾ ਵੱਧ ਹੀ ਰੱਖਿਓ, ਘੱਟ ਨਾ ਹੋਵੇ।
ਇਸ ਤਰ੍ਹਾਂ ਟੇਢੀ ਕਾਟ ਪਾਵਾਂਗੇ ਆਪਾਂ, ਠੀਕ ਹੈ ਜੀ। ਅਗਲੋ ਅੱਗੋਂ ਇਹ ਜਿਹੜਾ ਇਹ ਆਪਣੀ ਕਾਟ ਨਾਲ ਕੀ ਹੋਊਗਾ, ਅਗਲਾ ਪੀਸ ਹੈ ਜਿਹੜਾ ਉਹ ਛੋਟਾ ਹੋ ਜੂ, ਪਿਛਲੇ ਪੱਲੇ ਜਿਹੜੇ ਉਹ ਵੱਡੇ ਹੋ ਜਾਣਗੇ, ਠੀਕ ਹੈ ਜੀ। ਤੇ ਇੱਕ ਆਪਣੇ ਆਸਨ 'ਚ ਖਿੱਚ ਪੈਂਦੀ ਹੁੰਦੀ ਹੈ, ਜ਼ਿਆਦਾਤਰ ਪ੍ਰੋਬਲਮ ਪਲਾਜ਼ੋ 'ਚ ਉਹੀ ਆਉਂਦੀ ਹੁੰਦੀ ਹੈ, ਆਸਨ ਵੱਲ ਨਾ ਖਿੱਚ ਪੈਂਦੀ ਹੁੰਦੀ ਹੈ ਸੈਂਟਰ 'ਚੋਂ। ਉਹ ਕਿਉਂ ਪੈਂਦੀ ਹੁੰਦੀ ਹੈ? ਜਿਹੜਾ ਆਪਣੇ ਇਹ ਵਾਲੀ ਸੀਨ ਹੋ ਗਈ, ਇਹਦੀ ਲੈਂਥ ਚੈੱਕ ਕਰ ਲਿਓ ਇੱਕ ਵਾਰ। ਇਹ ਇਹ ਲੈਂਥ ਹਮੇਸ਼ਾ ਜਿਹੜੀ ਹੈ ਘੱਟ ਚਾਹੀਦੀ ਹੈ ਇਹਦੇ ਨਾਲੋਂ, ਜਿਹੜੀ ਸੈਂਟਰ ਵਾਲੀ ਹੈ ਵੱਧ ਹੋਊਗੀ, ਸਿਰਫ ਅੱਧੇ ਅੱਧੇ ਇੰਚ ਤੋਂ ਵੀ ਘੱਟ, ਜ਼ਿਆਦਾ ਫਰਕ ਵੀ ਨਹੀਂ ਪਾਉਣਾ। ਇਹ ਲੈਂਥ, ਇਹਦੀ ਲੈਂਥ ਹਮੇਸ਼ਾ ਲੰਬੀ ਰੱਖਿਓ। ਤੇ ਜੇ ਤੁਹਾਡੀ ਇਹ ਲੈਂਥ ਘਟਦੀ ਹੈ ਤਾਂ ਕੀ ਕਰਨਾ, ਤੁਸੀਂ ਥੋੜਾ ਜਿਹਾ ਨਾ ਇਹ ਇੱਥੋਂ ਨੀਚੇ ਉਤਰ ਜਾਣਾ, ਇੱਥੋਂ ਨੀਚੋਂ ਕਟਿੰਗ ਕਰਨੀ ਹੈ, ਤਾਂ ਇਸ ਨਾਲ ਜਿਹੜੀ ਇਹ ਸੀਨ ਆਪਣੀ ਇਹ ਲੰਬੀ ਹੋ ਜੂਗੀ ਤੇ ਇਹ ਛੋਟੀ, ਤੇ ਜਿਹੜਾ ਖਿੱਚ ਪਊਗੀ ਨਾ ਉਹ ਖਿੱਚ ਨਹੀਂ ਪੈਣੀ ਹੁਣ ਇਸ ਚੀਜ਼ ਨਾਲ। ਤੇ ਆਪਾਂ ਹੁਣ ਕਟਿੰਗ ਕਰਕੇ ਦਿਖਾਉਣੇ ਆ। ਪਹਿਲਾਂ ਆਪਾਂ ਚਾਰੇ ਪੀਸਾਂ ਦੀ ਕਟਿੰਗ ਕਰਾਂਗੇ। ਜਿਵੇਂ ਹਿੱਪ ਅਕੋਰਡਿੰਗ ਕਿਸੇ ਦਾ ਨਾਪ ਵੱਧ ਘੱਟ ਹੁੰਦਾ ਹੈ ਨਾ, ਉਸ ਅਕੋਰਡਿੰਗ ਹੈ ਨਾ ਇਹਦਾ ਜਿਹੜੀ ਚੌੜਾਈ ਦਾ ਵੀ ਵੱਧ ਘੱਟ ਜਾਂਦਾ। ਜਿਵੇਂ ਇਹ ਆਪਾਂ ਉੱਨੀ ਇੰਚ ਦਾ ਨਾਪ ਦਾ ਬਣਾਇਆ ਸੀ ਪਲਾਜ਼ੋ, ਤੁਸੀਂ ਅੱਗੇ ਆਈਡੀਆ ਲਾ ਸਕਦੇ ਹੋ। ਜਿਵੇਂ ਬਾਈ ਹਿੱਪ ਹੁੰਦੀ ਆ, ਉਹਨਾਂ ਦੀ ਆਪਾਂ ਚੌੜਾਈ ਕਰਦੇ ਆ ਸਵਾ ਚੌਦਾਂ ਕਰ ਲੈਂਦੇ ਹੁੰਦੇ ਆ ਪਲਾਜ਼ੋ ਦੀ ਚੌੜਾਈ। ਲੰਬਾਈ ਤਾਂ ਦੇਖੋ ਜਿੰਨੀ ਹੈ ਨਾ ਤੁਹਾਡੀ ਹੁੰਦੀ ਆ ਉਨੀ ਬਣੂਗੀ। ਅੱਗੇ ਜਿਹੜਾ ਇਹ ਮਾਰਜਨ ਆ ਮੂਹਰੀ ਵਾਲਾ, ਇਹ ਤੁਹਾਡੇ ਡਿਜ਼ਾਈਨ ਅਕੋਰਡਿੰਗ ਹੋਊਗਾ। ਜੇ ਕਿਸੇ ਨੇ ਜਿਵੇਂ ਦਾ ਡਿਜ਼ਾਈਨ ਐਡ ਕਰਨਾ ਉਸ ਅਕੋਰਡਿੰਗ ਇਹ ਜਿਹੜਾ ਮਾਰਜਨ ਵੱਧ ਘੱਟ ਲਿਆ ਜਾਊਗਾ। ਤੇ ਇਹ ਚਾਰੇ ਪੱਲਿਆਂ 'ਚ ਸੇਮ ਸੇਮ ਕਟਿੰਗ ਹੀ ਹੋਊ। ਮੂਹਰੀ ਤਾਂ ਅੱਜ ਕੱਲ੍ਹ ਸਾਰੇ ਐਵੇਂ ਪਾਉਂਦੇ ਆ, ਆਪਣੇ ਸਾਰੇ ਕਸਟਮਰ ਦੀ ਜਿਹੜੀ ਮੂਹਰੀ ਆ ਇੰਨੀ ਹੀ ਹੁੰਦੀ ਆ, ਅੱਠ ਨੌ ਇੰਚ ਨਾਰਮਲ ਰੱਖਦੇ ਨੇ। ਬਾਕੀ ਅੱਗੇ ਹੋਰ ਵੀਡੀਓਜ਼ ਲੈ ਕੇ ਆਵਾਂਗੇ ਤੁਹਾਡੇ ਲਈ, ਜਿਵੇਂ ਅਨਾਰਕਲੀ ਦੀ ਵੀਡੀਓ ਲੈ ਕੇ ਆਵਾਂਗੇ ਅੱਗੇ। ਜਿਹੜੀ ਇਹ ਕੱਟ ਸੀ ਇਹ ਸਿਰਫ ਅਗਲਿਆਂ 'ਚ ਪਊ। ਹੁਣ ਪਿਛਲੇ ਪੀਸ ਤਾਂ ਆਪਣੇ ਕੱਟੇ ਗਏ ਜੀ, ਇਹ ਨਾਪ ਦੇ ਢਾਈ ਇੰਚ ਵੱਧ ਕੇ ਕੱਟਿਆ ਸੀ। ਹੁਣ ਆਪਾਂ ਅਗਲੇ ਪੀਸਾਂ ਦੀ ਕਾਟ ਪਾਵਾਂਗੇ। ਇੱਕ ਤਾਂ ਇਹ ਨੀਚੇ ਹੋਊਗਾ, ਇਹ ਪੀਸ ਜਿਹੜਾ ਛੋਟਾ ਹੋਊਗਾ ਥੋੜਾ, ਠੀਕ ਹੈ ਜੀ, ਇਹ ਸੀ ਆਪਣੀ ਪਲਾਜ਼ੋ ਦੀ ਪਲਾਜ਼ੋ ਕਟਿੰਗ ਦੀ ਕਾਟ। ਉਮੀਦ ਕਰਦੇ ਹਾਂ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਵਧੀਆ ਹੈਲਪਫੁਲ ਲੱਗੀ ਹੋਊਗੀ, ਪਲਾਜ਼ੋ ਕਟਿੰਗ ਦੀ ਵੀਡੀਓ 'ਚ ਜਿਹੜੀ ਸਮਝ ਆਈ ਹੋਊਗੀ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ ਹੋਰ ਇੱਕ ਹੈਲਪਫੁਲ ਵੀਡੀਓ ਲੈ ਕੇ।